ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਪਾਰਟੀ ਵੇਅਰ ਸੂਟਾਂ ਦੀ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਪਿਓਰ ਖੀਨ ਖਾਬ ਦੇ ਵਿੱਚ HAND ਵਰਕ ਸੂਟ ਲੈ ਕੇ ਆਏ ਹਾਂ ਤੇ ਅੱਗੇ ਸੂਟ ਲੈ ਕੇ ਕ੍ਰਸ਼ ਦੇ ਵਿੱਚ। ਕ੍ਰਸ਼ ਦੇ ਵਿੱਚ ਵੀ ਤੁਹਾਨੂੰ HAND ਵਰਕ ਵਾਲੇ ਸੂਟ ਮਿਲਣਗੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਉਹ ਜਲਦੀ ਤੋਂ ਜਲਦੀ ਮਿਲ ਸਕੇ ਜੀ। ਸਭ ਤੋਂ ਪਹਿਲਾ ਸੂਟ ਦੇਖੋ ਜੀ, ਫਰੋਜੀ ਸ਼ੇਡ ਦੇ ਵਿੱਚ ਆਊਗਾ, ਪਿਓਰ ਖੀਨ ਖਾਬ ਹੈ। ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ, ਬੈਕ ਵੀ ਤੇ ਦੇਖ ਸਕਦੇ ਹੋ ਤੁਸੀਂ, ਬੈਕ ਚੈੱਕ ਕਰੋ। ਬੈਕ ਦੇ ਵਿੱਚ ਐਦਾਂ ਕੋਈ ਥ੍ਰੈਡ ਨਹੀਂ ਹੈ, ਬਿਲਕੁਲ ਪਲੇਨ ਪੀਸ ਹੈ ਜੀ। ਦੇਖ ਸਕਦੇ ਹੋ ਬਿਲਕੁਲ ਪਲੇਨ ਪੀਸ ਹੈ ਬਲੈਕ ਤੋਂ, ਪਿਓਰ ਖੀਨ ਖਾਬ ਰਹੂਗੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ ਇਹ। ਨੀਚੇ ਤੁਸੀਂ ਘੇਰਾ ਚੈੱਕ ਕਰੋ, HAND ਵਰਕ ਹੋਇਆ, ਪੂਰਾ ਸੋਹਣਾ ਘੇਰਾ HAND ਵਰਕ ਹੋਇਆ ਜੀ ਇਹਦਾ। ਸਾਈਡ ਤੇ ਇਹਦੇ ਬਾਜੂ ਵੀ HAND ਵਰਕ ਹੋਈ ਹੈ। ਠੀਕ ਹੈ ਜੀ, ਸਾਈਡ ਤੇ ਬਾਜੂ HAND ਵਰਕ ਹੋਈ ਹੈ। ਨੈਕ ਵੇਖੋ ਜੀ, ਨੈਕ ਵੀ HAND ਵਰਕ ਹੋਇਆ, ਚੌਰਸ ਗਲਾ ਬਣਿਆ ਹੋਇਆ। ਉੱਪਰ ਤੁਸੀਂ ਦੇਖ ਸਕਦੇ ਹੋ HAND ਵਰਕ ਵੀ ਟੱਚ ਹੈ ਜੀ, ਕਟਦਾਣੇ ਦਾ ਵਰਕ ਹੋਇਆ ਇਹਦੇ ਉੱਪਰ। ਠੀਕ ਹੈ ਜੀ, ਇਹਦੇ ਨਾਲ ਜਿਹੜੀ ਬਾਟਮ ਰਹੂਗੀ ਉਹ ਮੂਰੀ ਉੱਪਰ ਵਰਕ ਰਹੂਗਾ ਜੀ। ਦੇਖ ਸਕਦੇ ਹੋ ਤੁਸੀਂ ਬਾਟਮ ਇਹ ਰਹੂਗੀ, ਬਾਟਮ ਬਾਟਮ ਦੀ ਮੂਰੀ ਉੱਪਰ ਵਰਕ ਆਊਗਾ, ਚੈੱਕ ਕਰੋ। ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ ਜੀ, ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਪਿਓਰ ਚਨੂਨ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ, ਚੈੱਕ ਕਰ ਸਕਦੇ ਹੋ। ਲੈਸ ਦਿੱਤੀ ਗਈ ਹੈ, ਉੱਪਰ ਵਰਕ ਵੀ ਆਊਗਾ ਤੁਹਾਨੂੰ ਦੁਪੱਟੇ ਤੇ, ਦੇਖ ਸਕਦੇ ਹੋ ਦੁਪੱਟੇ ਉੱਪਰ ਵੀ ਵਰਕ ਆਉਣ ਵਾਲਾ ਹੈ। ਠੀਕ ਹੈ ਜੀ, ਇਹਨਾਂ ਸੂਟਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਉਹ ਅਠਾਈ ਸੌ ਰੁਪਿਆ ਰਹਿਣ ਵਾਲੀ ਹੈ ਜੀ। ਅਠਾਈ ਸੌ ਰੁਪਿਆ ਇਹਨਾਂ ਸੂਟਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। HAND ਵਰਕ ਵਾਲੇ ਸੂਟ ਹੈ ਜੀ, ਉਹ ਵੀ ਪਿਓਰ ਖੀਨ ਖਾਬ ਦੇ HAND ਵਰਕ ਵਾਲੇ ਸੂਟ ਰਹਿਣਗੇ, ਪਿਓਰ ਖੀਨ ਖਾਬ ਦੇ ਸੂਟ ਰਹਿਣ ਵਾਲੇ ਆ ਜੀ। ਅਠਾਈ ਸੌ ਰੁਪਏ ਇਸ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ, ਅਠਾਈ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ। ਚੈੱਕ ਕਰੋ, ਬਹੁਤ ਪਿਆਰੇ ਸੂਟ ਰਹਿਣ, ਬਿਲਕੁਲ ਪਿਓਰ ਖੀਨ ਖਾਵਾ ਜੀ, HAND ਵਰਕ ਵਾਲੇ ਸੂਟ ਹੈ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ, ਇਹਦੇ ਨੈਕ ਉੱਪਰ ਵਰਕ ਆਊਗਾ ਜੀ। ਠੀਕ ਹੈ ਜੀ, ਕਲਰ ਦੇਖੋ ਵਾਈਨ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਬੈਕ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ, ਬਿਲਕੁਲ ਕੋਈ ਥ੍ਰੈਡ ਨਹੀਂ ਹੈਗਾ ਬੈਕ ਸਾਈਡ, ਬਿਲਕੁਲ ਪਲੇਨ ਪੀਸ ਹੈ ਜੀ। ਬਲੈਕ ਬੈਕ ਤੋਂ ਚੈੱਕ ਕਰੋ ਜੀ, ਬੈਕ ਤੋਂ ਬਿਲਕੁਲ ਪਲੇਨ ਪੀਸ ਹੈ, ਇਹਦੇ ਵਿੱਚ ਜਰੀ ਨਹੀਂ ਹੈਗਾ ਜੀ, ਇਹ ਥ੍ਰੈਡ ਥ੍ਰੈਡ ਹੈ ਜੀ ਇਹਦੇ ਵਿੱਚ। ਠੀਕ ਹੈ ਜੀ, ਪਿਓਰ ਖੀਨ ਖਾਵਾ, ਜਰੀ ਨਹੀਂ ਹੈਗੀ ਇਹ ਚ, ਥ੍ਰੈਡ ਹੈ। ਬਿਲਕੁਲ ਸੌਫਟ ਵਾਲਾ ਸਟਾਫ ਹੈ, ਬਿਲਕੁਲ ਸੌਫਟ, ਚੈੱਕ ਕਰ ਸਕਦੇ ਹੋ, ਬਿਲਕੁਲ ਸੌਫਟ ਹੈ। ਪਿਓਰ ਖੀਨ ਖਾਬ ਲੈ ਕੇ ਆਏ ਆ। ਨੈਕ ਦੇਖੋ ਜੀ, ਬੜਾ ਸੋਹਣਾ ਜਿਹਾ ਬਣਿਆ ਹੋਇਆ, ਬਹੁਤ ਪਿਆਰਾ ਵੀ ਨੈਕ ਰੈਡੀ ਹੋਇਆ ਜੀ ਇਹਦਾ। ਠੀਕ ਹੈ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਵੀ ਨੈਕ, ਪੈਚ ਵਰਕ ਲਾ ਕੇ ਵੀ ਨੈਕ ਰੈਡੀ ਹੋਇਆ ਇਹਦਾ।
ਠੀਕ ਹੈ ਜੀ, ਇਹਦੇ ਨਾਲ ਜਿਹੜੀ ਬਾਟਮ ਆਊਗੀ ਪਿਓਰ ਕਰੇਵ ਦੀ ਆਊਗੀ ਜੀ। ਠੀਕ ਹੈ ਜੀ, ਪਿਓਰ ਕਰੇਵ ਦੀ ਬਾਟਮ ਆਊਗੀ, ਬਾਟਮ ਉੱਪਰ ਤੁਹਾਨੂੰ ਵਰਕ ਮਿਲੂਗਾ, ਚੈੱਕ ਕਰੋ, ਬਿਲਕੁਲ ਪਿਓਰ ਕਰੇਵ ਦੀ ਬਾਟਮ ਆਉਣ ਵਾਲੀ ਹੈ। ਮੂਹਰੀ ਉੱਪਰ ਤੁਹਾਨੂੰ ਵਰਕ ਮਿਲੂਗਾ, ਦੁਪੱਟਾ ਮਿਲੂਗਾ ਚਨੂਨ ਸ਼ਫੂਨ ਦਾ, ਸ਼ਫੂਨ ਦਾ ਚਨੂਨ ਸ਼ਫੂਨ ਦਾ ਦੁਪੱਟਾ ਮਿਲਣ ਵਾਲਾ ਜੀ। ਦੁਪੱਟੇ ਦੇ ਉੱਪਰ ਵੀ ਵਰਕ ਆਊਗਾ, ਚੈੱਕ ਕਰੋ, ਦੁਪੱਟੇ ਉੱਪਰ ਵਰਕ ਆਊਗਾ ਜੀ, ਚੈੱਕ ਕਰੋ ਜੀ, ਦੁਪੱਟਾ ਚੈੱਕ ਕਰੋ, ਦੁਪੱਟੇ ਦੇ ਵੀ ਟੂ ਸਾਈਡ ਵਰਕ ਹੈ ਜੀ, ਲੈਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਪਿਆਰਾ ਸੂਟ ਰਹਿਣ ਵਾਲਾ। ਸੂਟ ਦੀ ਲੁੱਕ ਦੇਖੋ ਜੀ, ਕਿੰਨੀ ਪਿਆਰੀ ਲੁੱਕ ਆਉਂਦੀ ਹੈ ਸੂਟ ਦੀ। ਅਠਾਈ ਸੌ ਰੁਪਏ ਇਹਨਾਂ ਸੂਟਾਂ ਦੀ ਪ੍ਰਾਈਸ ਰਹੂਗੀ। ਪਿਓਰ ਖੀਨ ਖਾਬ ਦੇ ਸੂਟ ਹੈ, ਚੈੱਕ ਕਰੋ, ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਹੈ। ਦੇਖੋ ਜੀ, HAND ਵਰਕ ਵਾਲੇ ਸੂਟ ਰਹਿਣਗੇ। ਕਲਰ ਥੋੜਾ ਜਿਹਾ ਡਲ ਆ ਰਿਹਾ ਜੀ, ਠੀਕ ਹੈ ਜੀ, ਲਵੈਂਡਰ ਕਲਰ ਦੇ ਵਿੱਚ ਹੈ ਇਹ, ਪਰਪਲ ਜਿਹਾ ਕਲਰ ਹੈ, ਕਲਰ ਡਲ ਆ ਰਿਹਾ, ਪਰ ਬਿਲਕੁਲ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ, ਛੱਡਣ ਵਾਲਾ ਕਲਰ ਨਹੀਂ ਹੈ, ਸਰਦਾਰੀ ਸੂਟ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ, ਅਗਲਾ ਸੂਟ ਚੈੱਕ ਕਰੋ ਜੀ, ਪੀਚ ਸ਼ੇਡ ਦੇ ਵਿੱਚ ਹੈ। ਨੈਕ ਦੇਖੋ ਜੀ, ਪੈਚ ਵਰਕ ਲਾ ਕੇ ਪੂਰਾ HAND ਵਰਕ ਨੈਕ ਰੈਡੀ ਹੋਇਆ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ, ਪੈਚ ਵਰਕ ਲਾ ਕੇ ਪੂਰਾ hand work neck neck ready ਹੋਇਆ ਜੀ, ਦੇਖੋ ਜੀ। ਠੀਕ ਹੈ ਜੀ, ਸਟਾਫ ਬਹੁਤ ਹੀ ਫਾਈਨ ਹੈ, ਬੈਕ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਲੇਨ ਇਹਦੀ ਬੈਕ ਹੈ, ਬਿਲਕੁਲ ਸੌਫਟ ਵਾਲਾ ਸਟਾਫ ਹੈ, ਜਰੀ ਨਹੀਂ ਹੈਗੀ ਜੀ ਇਹਦੇ ਵਿੱਚ। ਜੇ ਅਸੀਂ ਕਹੀਏ ਵੀ ਜਰੀ ਸਟਾਫ, ਜਰੀ ਹੋਊਗੀ, ਜਰੀ ਨਹੀਂ ਹੈਗੀ, ਪਿਓਰ ਖੀਨ ਖਾਬ ਹੈ, ਬਿਲਕੁਲ ਥ੍ਰੈਡ ਯੂਜ਼ ਹੋਇਆ ਜੀ ਇਹਦੇ ਵਿੱਚ। ਠੀਕ ਹੈ ਜੀ, ਬਿਲਕੁਲ ਸੌਫਟ ਹੈ, ਕੋਈ ਚੁਭਣ ਵਾਲਾ ਸਟਾਫ ਨਹੀਂ ਹੈ, ਬਿਲਕੁਲ ਓਰੀਜਨਲ ਵਾਲਾ ਸਟਾਫ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰਾਈਸ ਅਸੀਂ ਦੇ ਰਹੇ ਹਾਂ ਬਿਲਕੁਲ ਜੈਨੂਅਨ ਜੀ, ਜੈਨੂਅਨ ਜੀ ਪ੍ਰਾਈਸ ਦੇਣ ਵਾਲੇ ਹਾਂ ਅਸੀਂ। ਦੇਖੋ ਜੀ, ਇਹ ਤੁਹਾਨੂੰ ਮਾਰਕੀਟ ਦੇ ਵਿੱਚ ਪੈਂਤੀ ਸੌ ਦਾ ਸੂਟ ਮਿਲਣਾ ਜੀ, ਪੈਂਤੀ ਸੌ ਤਿੰਨ ਹਜ਼ਾਰ ਤੱਕ ਸੂਟ ਪੈਣ ਵਾਲਾ, ਅਸੀਂ ਸਿਰਫ ਤੁਹਾਨੂੰ ਦੇ ਰਹੇ ਹਾਂ ਅਠਾਈ ਸੌ ਦੇ ਵਿੱਚ। ਪਿਓਰ ਨੈਚੁਰਲ ਪਿਓਰ ਕਰੇਵ ਦੀ ਸਲਵਾਰ ਹੈ ਜੀ, ਬਾਟਮ ਦੇ ਉੱਪਰ ਵਰਕ ਦੇਖੋ, ਦੁਪੱਟੇ ਦੇ ਉੱਪਰ ਵਰਕ ਆਊਗਾ ਜੀ, ਚਨੂਨ ਸ਼ਫੂਨ ਦਾ ਦੁਪੱਟਾ ਰਹੂਗਾ, ਦੁਪੱਟੇ ਦੇ ਉੱਪਰ ਵੀ ਵਰਕ ਆਊਗਾ ਜੀ, ਚਨੂਨ ਸ਼ਫੂਨ ਦਾ ਦੁਪੱਟਾ ਰਹਿਣ ਵਾਲਾ, ਦੁਪੱਟੇ ਉੱਪਰ ਵਰਕ ਆਊਗਾ। ਪੀਚ ਕਲਰ ਬੜਾ ਪਿਆਰਾ ਜਿਹਾ ਸਰਦਾਰੀ ਕਲਰ ਲੈ ਕੇ ਆਏ ਆ, HAND ਵਰਕ ਦਾ ਸੂਟ ਰਹੂਗਾ ਜੀ, ਬਿਲਕੁਲ ਪ੍ਰਾਈਸ ਰਹਿਣ ਵਾਲੀ ਹੈ ਜੈਨੂਅਲ ਜੀ ਅਠਾਈ ਸੌ ਰੁਪਿਆ ਦੇ ਵਿੱਚ।
ਅਗਲਾ ਚੈੱਕ ਕਰੋ ਜੀ ਕਲਰ, ਘੀਆ ਕਲਰ ਹੈ ਜੀ ਇਹ। ਠੀਕ ਹੈ ਜੀ, ਘੀਆ ਕਲਰ ਰਹਿਣ ਵਾਲਾ। ਦੇਖੋ ਜੀ, ਇਹਦੀ ਵੀ ਤੁਸੀਂ ਬੈਕ ਦੇਖ ਸਕਦੇ ਹੋ, ਬਿਲਕੁਲ ਪਲੇਨ ਬੈਕ ਹੈ, ਕੋਈ ਥ੍ਰੈਡ ਨਹੀਂ ਹੈਗਾ ਉੱਭਰਿਆ ਹੋਇਆ। ਇਹਦੇ ਉੱਪਰ ਵੀ ਕੋਈ ਜਰੀ ਵੀ ਨਹੀਂ, ਇਦਾਂ ਨਹੀਂ ਕਹਿ ਸਕਦੇ ਵੀ ਜਰੀ ਯੂਜ਼ ਹੋਈ ਹੈ, ਥ੍ਰੈਡ ਵਰਕ ਹੈ ਜੀ ਇਹ। ਪਿਓਰ ਖੀਨ ਖਾਬ ਹੈ। ਨੈਕ ਦੇਖੋ ਜੀ, ਪੂਰਾ ਨੈਕ ਬੜਾ ਪਿਆਰਾ ਜਿਹਾ ਰੈਡੀ ਹੋਇਆ, ਪੈਚ ਲਾ ਕੇ ਵੀ ਨੈਕ ਰੈਡੀ ਹੋਇਆ ਜੀ। HAND ਵਰਕ ਦਾ ਸੂਟ ਰਹਿਣ ਵਾਲਾ, HAND ਵਰਕ ਹੋਇਆ ਜੀ, HAND ਵਰਕ ਦਾ ਸੂਟ ਰਹਿਣ ਵਾਲਾ। ਪਿਓਰ ਨੈਚੁਰਲ ਕਰੇਪ ਦੀ ਰਹੂਗੀ ਬਾਟਮ, ਨੈਚੁਰਲ ਨਹੀਂ ਬਿਲਕੁਲ ਪਿਓਰ ਦੀ ਰਹੂਗੀ ਬਾਟਮ ਜੀ, ਪਿਓਰ ਕਰੇਪ ਦੀ ਬਾਟਮ ਰਹੂਗੀ। ਚਨੂਨ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ, ਦੁਪੱਟੇ ਦੇ ਫੋਰਸ ਦੁਪੱਟੇ ਦੇ ਟੂ ਸਾਈਡ ਤੁਹਾਨੂੰ ਵਰਕ ਮਿਲੂਗਾ ਜੀ। ਠੀਕ ਹੈ ਜੀ, ਦੁਪੱਟੇ ਉੱਪਰ ਵੀ ਵਰਕ ਆਉਣ ਵਾਲਾ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਦੁਪੱਟੇ ਉੱਪਰ ਵੀ ਪਿਓਰ ਸ਼ਿਫੋਨ ਦਾ ਦੁਪੱਟਾ, ਦੁਪੱਟੇ ਉੱਪਰ ਵਰਕ ਆਊਗਾ। ਘੀਆ ਸ਼ੇਡ ਦੇ ਵਿੱਚ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ ਇਹ। ਪ੍ਰਾਈਸ ਸਿਰਫ ਅਠਾਈ ਸੌ, ਅਠਾਈ ਸੌ ਦੇ ਵਿੱਚ ਅਸੀਂ ਤੁਹਾਨੂੰ ਚਾਰ ਹਜ਼ਾਰ ਵਾਲਾ ਸੂਟ ਦੇ ਰਹੇ ਹਾਂ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਠੀਕ ਹੈ ਜੀ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਾਰਟੀ ਵੇਅਰ ਸੂਟ ਬਹੁਤ ਹੀ ਪਿਆਰੇ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪੂਰਾ HAND ਵਰਕ ਹੋਇਆ ਜੀ, ਦੋ ਪੈਨਲਸ ਜਾ ਰਹੇ ਆ। ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪਿਓਰ ਖੀਨ ਖਾਬ ਰਹਿਣ ਵਾਲਾ ਜੀ ਇਹ। ਪਿੰਕ ਬੇਬੀ ਪਿੰਕ ਸ਼ੇਡ ਦੇ ਵਿੱਚ ਬਣਿਆ ਬੜਾ ਪਿਆਰਾ ਜਿਹਾ ਸੂਟ ਹੈ। ਦੋ ਪੈਨਲਸ ਜਾ ਰਹੇ ਆ, ਨੈਕ ਦੇ ਉੱਪਰ ਪੂਰਾ HAND ਵਰਕ ਹੋਇਆ, ਦੇਖੋ ਜੀ ਪੂਰਾ HAND ਵਰਕ ਹੈ ਜੀ ਨੈਕ ਦੇ ਉੱਪਰ। ਪੂਰਾ ਸਰਦਾਰੀ ਸੂਟ ਰਹਿਣ ਵਾਲਾ, ਪਿੰਕ ਸ਼ੇਡ ਦੇ ਵਿੱਚ ਰਹੂਗਾ ਜੀ। ਬਾਟਮ ਚੈੱਕ ਕਰੋ ਜੀ, ਬਾਟਮ ਦੇ ਉੱਪਰ ਵੀ ਤੁਹਾਨੂੰ HAND ਵਰਕ ਮਿਲੂਗਾ। ਦੇਖੋ ਜੀ, ਇਹ ਵਾਲਾ ਬਾਟਮ ਦੇ ਉੱਪਰ HAND ਵਰਕ ਆਉਣ ਵਾਲਾ ਹੈ, ਚੈੱਕ ਕਰੋ, ਬਾਟਮ ਦੇ ਉੱਪਰ HAND ਵਰਕ ਆਊਗਾ। ਚਨੂਨ ਸ਼ਿਫੋਨ ਦਾ ਦੁਪੱਟਾ ਰਹੂਗਾ, ਦੁਪੱਟੇ ਦੇ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਚੈੱਕ ਕਰੋ ਜੀ, ਦੁਪੱਟੇ ਦੇ ਉੱਪਰ ਲੈਸ ਲੱਗੀ ਹੈ, ਲੈਸ ਲਾ ਕੇ ਦੁਪੱਟੇ ਨੂੰ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਚੈੱਕ ਕਰੋ ਜੀ ਦੁਪੱਟਾ। ਠੀਕ ਹੈ ਜੀ, ਐਦਾਂ ਦੁਪੱਟੇ ਦੇ ਉੱਪਰ ਲੈਸ ਲਗਾ ਕੇ ਡਿਜ਼ਾਈਨਰ ਕੀਤਾ ਗਿਆ ਲੈਸ ਨੂੰ। ਚਨੂਨ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ, ਫਿਨਿਸ਼ਿੰਗ ਦਿੱਤੀ ਗਈ ਦੁਪੱਟੇ ਨੂੰ, ਉੱਪਰ ਨੈਕ ਵਰਕ ਆਉਣ ਵਾਲਾ। ਅਠਾਈ ਸੌ ਰੁਪਏ ਇਹਨਾਂ ਸੂਟਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਅਠਾਈ ਸੌ ਰੁਪਏ ਇਹਨਾਂ ਸੂਟਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਪਿਓਰ ਖੀਨ ਖਾਬ ਦੇ ਸੂਟ ਹੈ, ਚਨੂਨ ਸ਼ਿਫੋਨ ਦੇ ਦੁਪੱਟੇ ਹੈ, ਲੈਸ ਹੈ, ਵਿਦ ਵਿਦ ਵਰਕ ਹੈ ਜੀ। ਅਠਾਈ ਸੌ ਰੁਪਏ ਇਸ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਬਹੁਤ ਹੀ ਸਰਦਾਰੀ ਲੁੱਕ ਦੇ ਵਿੱਚ ਲੈ ਕੇ ਆਏ ਆ ਤੁਹਾਡੇ ਵਾਸਤੇ ਸੂਟ।
ਅਗਲਾ ਸੂਟ ਰਹਿਣ ਵਾਲਾ ਜੀ ਕਰਸ਼ ਦੇ ਵਿੱਚ। ਇਹ ਵੀ HAND ਵਰਕ ਵਾਲਾ ਸੂਟ ਆਇਆ ਜੀ, ਪੈਚ ਵਰਕ ਹੈ, ਬਹੁਤ ਟ੍ਰੈਂਡ ਹੈ ਜੀ ਇਹ ਵਾਲੀ ਚੀਜ਼ ਦਾ। ਦੇਖੋ ਜੀ ਕਲਰ ਦੇਖੋ, ਇੰਗਲਿਸ਼ ਕਲਰ ਦੇ ਵਿੱਚ ਆਊਗਾ, ਲਾਈਟ ਜਾਂ ਸੀ ਗ੍ਰੀਨ ਜੀ, ਨਿਊ ਜੀ ਇੰਗਲਿਸ਼ ਟੋਨ ਦੇ ਵਿੱਚ ਕਲਰ ਹੈ ਜੀ ਇਹ। ਦੇਖੋ ਜੀ, HAND ਵਰਕ ਹੋਇਆ ਪੂਰਾ ਨੈਕ, ਇਧਰਲੇ ਪਾਸੇ ਵੀ ਅੰਬੀ ਬਣੀ ਹੈ, ਇੱਧਰ ਵੀ ਬਣੀ ਹੈ। HAND ਵਰਕ ਹੋਇਆ ਪੂਰਾ, ਪੈਚ ਵਰਕ ਹੋਇਆ, ਕ੍ਰਸ਼ ਹੈ, ਬਿਲਕੁਲ ਪਿਓਰ ਵਾਲੀ ਕ੍ਰਸ਼ ਸਟਾਫ ਰਹੂਗਾ ਜੀ। ਨਜ਼ਦੀਕ ਤੋਂ ਦੇਖੋ ਜੀ, ਕ੍ਰਸ਼ ਹੈ ਜੀ, ਸ਼ਿਮਰ ਕ੍ਰਸ਼ ਰਹਿਣ ਵਾਲੀ ਹੈ। ਨੈਕ ਦੇ ਉੱਪਰ ਬੜਾ ਸੋਹਣਾ ਜਿਹਾ ਪੈਚ ਵਰਕ ਹੋਇਆ, ਠੀਕ ਹੈ ਜੀ। ਇਹਦੇ ਨਾਲ ਸ਼ਿਮਰ ਦੀ ਰਹੂਗੀ ਬਾਟਮ, ਚੈੱਕ ਕਰੋ, ਬਾਟਮ ਦੇ ਮੂਹਰੀ ਉੱਪਰ ਆਊਗਾ ਵਰਕ। ਇਹ ਵਾਲੀ ਰਹੂਗੀ ਸ਼ਿਮਰ ਦੀ ਬਾਟਮ, ਸ਼ਿਮਰ ਦੀ ਰਹੂਗੀ ਬਾਟਮ, ਮੂਹਰੀ ਉੱਪਰ ਆਊਗਾ ਜੀ ਵਰਕ। ਸੂਟ ਬੜਾ ਪਿਆਰਾ ਜਿਹਾ ਲੈ ਕੇ ਆਏ ਤੁਹਾਡੇ ਵਾਸਤੇ। ਚਨੂਰ ਸ਼ਿਫੋਨ ਦਾ ਰਹੂਗਾ ਦੁਪੱਟਾ। ਇੱਕ ਦੁਪੱਟਾ ਤੁਹਾਨੂੰ ਅਸੀਂ ਦਿਖਾਵਾਂਗੇ ਖੋਲ ਕੇ, ਚੈੱਕ ਕਰੋ ਜੀ, ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਠੀਕ ਹੈ ਜੀ, ਦੇਖ ਸਕਦੇ ਹੋ। ਚਨੂਰ ਸ਼ਿਫੋਨ ਦਾ ਦੁਪੱਟਾ ਰਹੂਗਾ, ਲੈਸ ਦੇ ਨਾਲ ਦਿੱਤੀ ਗਈ ਫਿਨਿਸ਼ਿੰਗ। ਦੇਖੋ ਜੀ, ਬਹੁਤ ਪਿਆਰਾ ਸੂਟ ਆਉਣ ਵਾਲਾ ਹੈ। ਸ਼ਿਮਰ ਦੀ ਬਾਟਮ ਹੈ ਜੀ, ਸ਼ਿਮ ਉੱਪਰ ਵਰਕ ਹੈ, ਵਰਕ ਹੋਇਆ, ਨੈਕ ਉੱਪਰ ਵਰਕ ਹੋਇਆ, ਚਨੂਰ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ। ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ ਸੋਲਾਂ ਸੌ ਪਝੱਤਰ। ਸੋਲਾਂ ਸੌ ਪਝੱਤਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਹੈ, ਜੈਨੂਅਲ ਜੀ ਪ੍ਰਾਈਸ ਹੈ। ਮਾਰਕੀਟ ਦੇ ਵਿੱਚ ਤੁਹਾਨੂੰ ਇੱਕੀ ਸੌ ਤੋਂ ਘੱਟ ਇਹ ਵਾਲਾ ਸੂਟ ਨਹੀਂ ਮਿਲਣ ਵਾਲਾ ਜੀ, ਠੀਕ ਹੈ ਜੀ। ਬਿਲਕੁਲ ਜੈਨੂਅਲ ਪ੍ਰਾਈਸ ਲੈ ਕੇ ਆਏ ਆ। ਕ੍ਰਸ਼ ਦੇ ਵਿੱਚ ਹੈ, ਸ਼ਿਮਰ ਦੀ ਬਾਟਮ ਮਿਲਣ ਵਾਲੀ ਹੈ। ਅਗਲਾ ਕਲਰ ਚੈੱਕ ਕਰੋ, ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਰੈਸਟ ਕਲਰ ਚ ਆਊਗਾ। ਇਹਦਾ ਜੋ ਇਹਦੇ ਨਾਲ ਜਿਹੜੀ ਅਸੀਂ ਮੈਚਿੰਗ ਕੀਤੀ ਹੈ ਜੀ, ਰੈਸਟ ਕਲਰ ਦੇ ਵਿੱਚ ਆਊਗੀ। ਦੇਖੋ ਜੀ, ਬੜਾ ਪਿਆਰਾ ਜਿਹਾ ਨੈਕ ਰੈਡੀ ਹੋਇਆ, ਪੂਰਾ HAND ਵਰਕ ਟੱਚ ਨੈਕ ਹੈ ਜੀ, ਠੀਕ ਹੈ ਜੀ। HAND ਵਰਕ ਹੋਇਆ ਨੈਕ, ਵੀ ਨੈਕ ਬਣਿਆ ਹੋਇਆ। ਕ੍ਰਸ਼ ਦੇ ਵਿੱਚ ਰਹਿਣ ਵਾਲੀ ਹੈ ਸ਼ਰਟ, ਬਾਟਮ ਰਹਿਣ ਵਾਲੀ ਹੈ ਸ਼ਿਮਰ ਦੀ, ਰੈਸਟ ਰੈਸਟ ਕਲਰ ਦੀ ਇਹਦੇ ਨਾਲ ਮੈਚਿੰਗ ਬਾਟਮ ਲਗਾਈ ਹੈ ਜੀ। ਬਾਟਮ ਰਹਿਣ ਵਾਲੀ ਸ਼ਿਮਰ ਦੀ, ਚਨੂਰ ਸ਼ਿਫੋਨ ਦਾ ਦੁਪੱਟਾ ਰਹੂਗਾ ਬਿਲਕੁਲ ਓਰੀਜਨਲ ਵਾਲਾ, ਠੀਕ ਹੈ ਜੀ। ਨਾਲ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਪ੍ਰਾਈਸ ਰਹੂਗਾ ਸੋਲਾਂ ਸੌ ਪਝੱਤਰ। ਬਹੁਤ ਪਿਆਰੇ ਜੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੂਟ। ਸੋਲਾਂ ਸੌ ਪਝੱਤਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਹਦੇ ਵਿੱਚ ਅਗਲਾ ਕਲਰ ਚੈੱਕ ਕਰੋ, ਦੇਖੋ ਜੀ, ਅਗਲਾ ਕਲਰ ਇਹ ਵਾਲਾ ਆਊਗਾ, ਚੈੱਕ ਕਰੋ ਜੀ।
ਨੈਕ ਦੇ ਉੱਪਰ HAND ਵਰਕ ਹੋਇਆ ਜੀ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲੇ ਆ। HAND ਵਰਕ ਨੈਕ ਹੈ, ਕ੍ਰਸ਼ ਦੇ ਵਿੱਚ ਸੂਟ ਰਹੂਗਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਲੈ ਕੇ ਆਂਦਾ ਤੁਹਾਡੇ ਵਾਸਤੇ। ਸ਼ਿਮਰ ਦੀ ਰਹਿਣ ਵਾਲੀ ਆ ਬਾਟਮ। ਠੀਕ ਹੈ ਜੀ, ਸ਼ਿਮਰ ਦੀ ਬਾਟਮ ਰਹੂਗੀ, ਬਾਟਮ ਮੂਹਰੀ ਉੱਪਰ ਆਊਗਾ ਵਰਕ। ਬਿਲਕੁਲ ਸੋਪਰ ਸੋਬਰ ਸਿੰਪਲ ਜੀ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਉੱਪਰ ਲੈਸ ਦਿੱਤੀ ਗਈ ਹੈ ਜੀ, ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਦਿਖਾਉਣੇ ਤੁਹਾਨੂੰ ਦੁਪੱਟਾ। ਦੇਖੋ ਜੀ, ਇਹ ਵਾਲਾ ਮਹਿੰਦੀਆ ਸ਼ੇਡ ਦੇ ਵਿੱਚ ਰਹੂਗੀ ਬਾਟਮ। ਦੁਪੱਟੇ ਦੇ ਪੂਰੀ ਲੈਸ ਲਗਾ ਕੇ ਦੁਪੱਟੇ ਤੇ ਫਿਨਿਸ਼ਿੰਗ ਦਿੱਤੀ ਗਈ। ਚਨੂਨ ਸ਼ਿਫੋਨ ਦਾ ਦੁਪੱਟਾ ਜੀ, ਕ੍ਰਸ਼ ਦੀ ਸ਼ਰਟ ਹੈ ਤੇ ਸ਼ਿਮਰ ਦੀ ਬਾਟਮ ਹੈ, HAND ਵਰਕ ਸੂਟ ਹੈ ਜੀ, ਸਿਰਫ ਸੋਲਾਂ ਸੌ ਪਚੱਤਰ। ਦੇਖੋ ਜੀ, ਸੋਲਾਂ ਸੌ ਪਚੱਤਰ ਦੇ ਵਿੱਚ ਤੁਹਾਨੂੰ ਕੋਈ ਵੀ HAND ਵਰਕ ਵਾਲਾ ਸੂਟ ਨਹੀਂ ਦੇ ਸਕਦਾ, ਉਹ ਵੀ ਕ੍ਰਸ਼ ਦੇ ਵਿੱਚ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ, ਅਗਲਾ ਸੂਟ ਚੈੱਕ ਕਰੋ ਜੀ। ਬੜੇ ਪਿਆਰੇ ਜਿਹੇ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਅੱਜ HAND ਵਰਕ ਵਾਲੇ ਸੂਟ ਰਹਿਣ ਵਾਲੇ ਆ ਜੀ। ਪਾਰਟੀ ਵੇਅਰ ਫੰਕਸ਼ਨ ਆ ਰਿਹਾ ਜੀ, ਇਸ ਮੇਰੀਆਂ ਭੈਣਾਂ ਨੂੰ ਫੰਕਸ਼ਨ ਦੇ ਲਈ ਸੂਟ ਵੀ ਚਾਹੀਦੇ ਆ। ਅਸੀਂ ਸਭ ਤਰ੍ਹਾਂ ਦਾ ਜਿਹੜਾ ਤੁਹਾਡੇ ਵਾਸਤੇ ਸਟੱਫ ਅਵੇਲੇਬਲ ਕਰਾਉਣੇ ਆ। ਅਗਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਇਹਦਾ ਨੈਕ ਦੇਖੋ ਜੀ, ਬੜਾ ਸੋਹਣਾ ਜਿਹਾ ਵੀ ਨੈਕ ਬਣਿਆ ਹੋਇਆ, ਪੈਚ ਵਰਕ ਹੈ। ਠੀਕ ਹੈ ਜੀ, ਪੈਚ ਵਰਕ ਹੋਇਆ, ਪੂਰੀ ਸ਼ਰਟ ਦੇ ਉੱਪਰ ਹਲਕਾ ਹਲਕਾ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਾਟਮ ਰਹੂਗੀ ਮਸਟਰਡ ਸ਼ੇਡ ਦੇ ਵਿੱਚ ਸ਼ਿਮਰ ਦੀ, ਸ਼ਿਮਰ ਦੀ ਬਾਟਮ ਰਹੂਗੀ ਮਸਟਰਡ ਸ਼ੇਡ ਦੇ ਵਿੱਚ ਤੇ ਚਨੂਨ ਸ਼ਿਫੋਨ ਦਾ ਦੁਪੱਟਾ ਰਹੂਗਾ। ਲੈਸ ਨਾਲ ਪੂਰੀ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਗਈ ਹੈ। ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਜੀ। ਠੀਕ ਹੈ ਜੀ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ। ਚੈੱਕ ਕਰੋ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਜਿਹੜੇ ਸਾਡੇ ਸੂਟ HAND ਵਰਕ ਵਾਲੇ, ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਆ। ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਅਸੀਂ ਥੋੜੇ ਜਿਹੇ ਪਲੇਨ ਸੂਟ ਪੀਸ ਵੀ ਦਿਖਾਵਾਂਗੇ। ਜੇ ਮੇਰੇ ਭੈਣਾਂ ਨੇ ਥੋੜੇ ਜਿਹੇ ਪਲੇਨ ਪੀਸ ਬਾਈ ਕਰਨੇ ਆ ਤਾਂ ਉਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਇਹਨਾਂ ਦੀ ਪ੍ਰਾਈਸ ਰਹੂਗੀ ਡੇਢ ਸੌ। ਇਹ ਬਰਬਰੀ ਦਾ ਜੀ। ਠੀਕ ਹੈ ਜੀ, ਕੱਟ ਰਹੂਗੀ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ। ਪਿਸਤਾ ਕਲਰ ਹੈ ਜੀ, ਇਹ ਬਰਬਰੀ ਦਾ ਰਹੂਗਾ ਜੀ। ਇਹ ਵੀ ਬਰਬਰੀ ਦੇ ਵਿੱਚ ਰਹੂਗਾ ਜੀ। ਠੀਕ ਹੈ, ਚੈੱਕ ਚ ਆਬੂ ਦਾਈ ਦੇ ਵਿੱਚ ਰਹੂਗਾ। ਇਹ ਵੀ ਬਰਬਰੀ ਦੇ ਵਿੱਚ ਰਹਿਣ ਵਾਲਾ, ਇਹ ਵੀ ਬਰਬਰੀ ਦੇ ਵਿੱਚ ਰਹੂਗਾ ਜੀ। ਬਹੁਤ ਪਿਆਰੇ ਪੀਸ ਹੈ ਜੀ, ਸਿਰਫ ਡੇਢ ਸੌ ਰੁਪਏ ਇਹਨਾਂ ਦੀ ਪ੍ਰਾਈਸ ਆ। ਕੱਟ ਰਹੂਗੀ ਚਾਰ ਤੋਂ ਸਾਢੇ ਚਾਰ। ਸਕਰੀਨਸ਼ਾਟ ਲੈ ਕੇ ਤੁਸੀਂ ਕੋਈ ਜਿਹੜਾ ਪੀਸ ਲੈਣਾ ਜੀ ਬਾਏ ਕਰ ਸਕਦੇ ਹੋ। ਇਹ ਵਾਲਾ ਦੇਖੋ, ਸ਼ਿਮਰ ਬਰਬਰੀ ਹੈ, ਆਫ ਵਾਈਟ ਹੈ ਜੀ, ਸਕਿਨ ਆਫ ਵਾਈਟ ਹੈ, ਗ੍ਰੇ ਸ਼ੇਡ ਹੈ। ਐਦਾਂ ਤੁਸੀਂ ਮੈਚਿੰਗ ਲੈ ਸਕਦੇ ਹੋ, ਵਰਕ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਸਕਾਈ ਬਲੂ ਕਲਰ ਹੈ। ਇਹ ਵੀ ਬਰਬਰੀ ਦੇ ਵਿੱਚ ਪਿੰਕ ਪੀਚ ਕਲਰ ਹੈ। ਇਹ ਵਾਲਾ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਨਿਊ ਜੀ ਸ਼ੇਡ ਹੈ। ਨਿਊ ਜੀ ਸ਼ੇਡ ਦੇ ਵਿੱਚ ਕਲਰ ਰਹਿਣ ਵਾਲਾ, ਦੋ ਪੀਸ ਮਿਲਣਗੇ। ਪਿਸਤਾ ਕਲਰ ਹੈ ਜੀ, ਇਹ ਸੇਮ ਕਲਰ ਉਹੀ ਹੈ। ਇਹ ਵਾਲਾ ਜੀ ਬਰਬਰੀ ਦੇ ਵਿੱਚ ਵਾਈਨ ਜਿਹਾ ਸ਼ੇਡ ਹੈ, ਬੜਾ ਪਿਆਰਾ ਜਿਹਾ। ਇਹ ਵੀ ਬਰਬਰੀ ਦੇ ਵਿੱਚ ਰਹਿਣ ਵਾਲਾ ਜੀ। ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਡੇਢ ਸੌ। ਠੀਕ ਹੈ ਜੀ। ਪਲੀਜ਼ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰਿਓ ਤੇ ਮੇਰੀ ਵੀਡੀਓ ਅੰਤ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।